ਮੈਂ ਬਲਵਿੰਦਰ ਕੌਰ ਪੰਡੋਰੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੀ ਬੁੱਕ ਉੱਡੇ ਡੋਰੀਆ ਇਕੱਤੀ ਜੁਲਾਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਖਾਲਸਾ ਕਾਲਜ ਵਿੱਚ ਲੋਕ ਅਰਪਣ ਕੀਤੀ ਗਈ ਸੀਗੀ, ਜਿਸ ਵਿੱਚ ਡਾਕਟਰ ਮਹਿਲ ਸਿੰਘ, ਉਪ ਕੁਲਪਤੀ ਖਾਲਸਾ ਯੂਨੀਵਰਸਿਟੀ ਅੰਮ੍ਰਿਤਸਰ, ਮੈਡਮ ਸੁਰਿੰਦਰ ਕੌਰ ਸੋਹਲ, ਯੂਨੀਵਰਸਿਟੀ ਅੰਮ੍ਰਿਤਸਰ, ਅਰਵਿੰਦਰ ਭੱਟੀ, ਘੁੱਲੇ ਸ਼ਾਹ ਜੀ, ਹੋਰ ਵੀ ਬਹੁਤ ਵਧੀਆ ਸਿੰਗਰ ਆਏ, ਕਵੀ ਆਏ ਅਤੇ ਬਹੁਤ ਇੱਥੇ ਰੌਣਕਾਂ ਲੱਗੀਆਂ ਸੀ। ਮੇਰੀ ਪਹਿਲੀ ਇਹ ਬੁੱਕ ਹੈ, ਜਿਸ ਦੇ ਵਿੱਚੋਂ ਹੀ ਇਹ ਗਾਣਾ ਮਾਂ ਗੱਲਾਂ ਕਰੀਏ, ਉਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਵਰਗੀ ਸ੍ਰੀਮਤੀ ਗੁਰਮੀਤ ਬਾਵਾ ਜੀ, ਜਿਨ੍ਹਾਂ ਦੀ ਬੇਟੀ ਗਲੋ ਗਲੋਰੀ ਬਾਵਾ ਜੀ ਵੀ ਪਹੁੰਚੇ ਅਤੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ। ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ, ਮੈਂ ਕੋਈ ਬਹੁਤ ਵਧੀਆ ਰਾਈਟਰ ਨਹੀਂ ਹਾਂ ਜਾਂ ਮੈਂ ਬਹੁਤ ਵਿਦਵਾਨ ਹਾਂ, ਮੈਂ ਤਾਂ ਸਿਰਫ ਵਿਦਵਾਨਾਂ ਦੀ ਚਰਨਾਂ ਦੀ ਖਾਕ ਹਾਂ। ਉਹਦੇ ਵਿੱਚ ਬਹੁਤ ਹੀ ਸਪੈਸ਼ਲ thanks doctor Paramjit Singh Kalsi ਦਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਅਤੇ ਪ੍ਰੋਗਰਾਮ ਦੇ ਵਿੱਚ ਬਖੂਬੀ ਉਹਨਾਂ ਦੀ ਭੂਮਿਕਾ ਸੀਗੀ, ਜਿਨ੍ਹਾਂ ਨੇ ਉਹ ਨਿਭਾਈ ਹੈ। ਸੋ ਮੈਂ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਇਸ ਬੁੱਕ ਦੇ ਵਿੱਚ ਉੱਡੇ ਡੋਰੀਆ ਦੇ ਵਿੱਚੋਂ ਇਹ ਮੇਰਾ ਗੀਤ ਜੋ ਆਇਆ ਹੈ, ਔਜਲਾ ਬਦਰ ਜੀ ਨੇ ਗਾਇਆ ਹੈ, ਮਾਂ ਗੱਲਾਂ ਕਰੀਏ। ਇਸ ਵਿੱਚ ਮੈਂ ਰਿਸ਼ਤਿਆਂ ਨੂੰ ਇੱਕ ਲੜੀ ਦੇ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਹੈ। ਬਾਬਲ ਦਾ ਵਿਹੜਾ, ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ, ਹੋਰ ਵੀ ਤਾਇਆਂ, ਚਾਚਿਆਂ, ਨਾਨੀਆਂ, ਮਾਸੀਆਂ ਦਾ ਸਤਿਕਾਰ, ਜੋ ਵੀ ਮੈਂ ਮੇਰੇ ਕੋਲੋਂ ਕੋਸ਼ਿਸ਼ ਹੋਈ ਹੈ, ਮੈਂ ਕੋਸ਼ਿਸ਼ ਕੀਤੀ ਹੈ। ਇਸ ਪ੍ਰੋਗਰਾਮ ਦੇ ਵਿੱਚ ਸਾਰੇ ਪਹੁੰਚਣ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਕਵੀਆਂ ਦਾ, ਸਿੰਗਰ, ਹੋਰ ਵੀ ਜਿਹੜੇ ਆਏ ਸੀਗੇ ਉੱਥੇ ਸਰੋਤੇ, ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਰਵਾਂਗੀ ਕਿ ਇਸ ਤਰ੍ਹਾਂ ਦਾ ਸਾਫ਼ ਸੁਥਰਾ ਲਿਖ ਕੇ ਅਤੇ ਤੁਹਾਡੀ ਝੋਲੀ ਪਾਉਂਦੀ ਰਵਾਂ। ਤੁਹਾਡੀਆਂ ਆਸਾਂ 'ਤੇ ਮੈਂ ਖਰੀ ਉਤਰਨ ਦੀ ਕੋਸ਼ਿਸ਼ ਕਰਾਂਗੀ। ਅਤੇ ਮੇਰੀ ਇਸ ਬੁੱਕ, ਪਹਿਲੀ ਬੁੱਕ ਦੇ ਵਿੱਚ ਹੋ ਸਕਦਾ ਬਹੁਤ ਕਮੀਆਂ ਹੋਣ, ਮੇਰੀਆਂ ਕਮੀਆਂ ਨਜ਼ਰਅੰਦਾਜ਼ ਕਰਦੇ ਹੋਏ ਜੇ ਕੁਛ ਚੰਗੀਆਂ ਚੀਜ਼ਾਂ ਲੱਗਦੀਆਂ ਉਹਨਾਂ ਦੇ ਵਿੱਚ ਤਾਂ ਪਲੀਜ਼ ਜ਼ਰੂਰ ਗੌਰ ਕਰਿਓ, ਬੁੱਕ ਨੂੰ ਜ਼ਰੂਰ ਪੜ੍ਹਿਓ। ਸੋ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਜੋ ਇਸ ਗੀਤ ਨੂੰ ਬਹੁਤ ਬਹੁਤ ਪਿਆਰ ਦੇ ਰਹੇ ਨੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਦਿਲੋਂ ਸਤਿਕਾਰ ਕਰਦੀ ਹਾਂ ਕਿ ਮੇਰੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਸੀਗੀ ਜਿਹਨੂੰ ਇਹਨਾਂ ਦਰਸ਼ਕਾਂ ਦਰਸ਼ਕਾਂ ਨੇ, ਲੋਕਾਂ ਨੇ ਭਰਵਾਂ ਹੁੰਗਾਰਾ ਦੇ ਰਹੇ ਨੇ ਅਤੇ ਮੇਰੀ ਹੌਸਲਾ ਵਧਾਈ ਹੋ ਰਹੀ ਹੈ ਇਸ ਚੀਜ਼ ਨਾਲ। ਸੋ ਮੈਂ ਇਹੋ ਜਿਹੀਆਂ ਚੀਜ਼ਾਂ ਤੁਹਾਡੀ ਝੋਲੀ ਪਾਉਂਦੀ ਰਵਾਂ, ਅਸੀਸਾਂ ਦਿਓ ਕਿ ਇਸ ਤਰ੍ਹਾਂ ਦਾ ਹੀ ਸਾਫ਼ ਸੁਥਰਾ ਲਿਖਦੀ ਰਵਾਂ। ਸੋ ਤੁਹਾਡੇ ਚਰਨਾਂ ਦੀ, ਕਵੀਆਂ ਦੀ, ਵਿਦਵਾਨਾਂ ਦੀ, ਚਾਹੁਣ ਵਾਲਿਆਂ ਦੀ ਚਰਨਾਂ ਦੀ ਖਾਕ ਬਣ ਕੇ ਅਤੇ ਮੈਂ ਤੁਹਾਡੀ।